ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਿਹਾ ਹਾਂ, ਜੋ ਕਿ ਇਸ ਪ੍ਰਕਾਰ ਹੈ। ਵਾ ਸੰਨ ਸੋਲਾਂ ਸੌ ਸੀ ਇੱਕੀ ਈਸਵੀ ਜੀ, ਦਿਨ ਪਹਿਲਾ ਅਪ੍ਰੈਲ ਦਾ, ਦਿਨ ਪਹਿਲਾ ਅਪ੍ਰੈਲ ਦਾ, ਵਿਸਾਖ ਪੰਜ ਤੇ, ਵਿਸਾਖ ਪੰਜ ਤੇ ਵਿਸਾਖ ਵਧੀ ਪੰਜ ਸੀ, ਵਿਸਾਖ ਪੰਜ ਤੇ, ਵਿਸਾਖ ਪੰਜ ਤੇ ਵਿਸਾਖ ਵਧੀ ਪੰਜ ਸੀ।
ਕ੍ਰਿਸ਼ੀ ਰਚਨ ਕਰਨ
ਖੁਸ਼ੀਆਂ ਦੇ ਦੀਪ ਜਗ ਪਏ ਜੀ, ਖੁਸ਼ੀਆਂ ਦੇ ਦੀਪ ਜਗ ਪਏ, ਮਹਿਲ ਗੁਰਾਂ ਕੇ, ਮਹਿਲ ਗੁਰਾਂ ਕੇ ਮੁਬਾਰਕ ਧਰਤੀ, ਮਹਿਲ ਗੁਰਾਂ ਕੇ, ਮਹਿਲ ਗੁਰਾਂ ਕੇ ਮੁਬਾਰਕ ਧਰਤੀ ਜੀ।
ਕ੍ਰਿਸ਼ੀ ਰਚਨ।
ਅੰਮ੍ਰਿਤਸਰ ਸ਼ਹਿਰ ਦੀ, ਅੰਮ੍ਰਿਤਸਰ ਸ਼ਹਿਰ ਦੀ ਜੀ ਮਾਤਾ ਨਾਨਕੀ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ, ਮਾਤਾ ਨਾਨਕੀ ਨੂੰ ਜੀ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ। ਧੰਨ ਗੁਰੂ ਛੇਵੇਂ ਦੇ, ਧੰਨ ਗੁਰੂ ਛੇਵੇਂ ਦੇ ਲਾਲ ਆ ਗਿਆ, ਲਾਲ ਆ ਗਿਆ ਜਗਤ ਦਾ ਰਾਖਾ, ਲਾਲ ਆ ਗਿਆ ਜਗਤ ਦਾ ਰਾਖਾ। ਚਿਹਰੇ ਤੇ ਇਲਾਹੀ ਨੂਰ ਹੈ ਜੀ, ਚਿਹਰੇ ਤੇ ਇਲਾਹੀ ਨੂਰ ਹੈ, ਬਾਹਾਂ ਲੰਬੀਆਂ, ਬਾਹਾਂ ਲੰਬੀਆਂ ਤੇ ਛਾਤੀ ਚੌੜੀ, ਬਾਹਾਂ ਲੰਬੀਆਂ ਤੇ ਛਾਤੀ ਚੌੜੀ, ਨੈਣਾਂ 'ਚ ਨੂਰਾਨੀ ਮਸਤੀ, ਨੈਣਾਂ 'ਚ ਨੂਰਾਨੀ ਮਸਤੀ, ਸ਼ਾਂਤ ਚਿੱਤ ਤੇ, ਸ਼ਾਂਤ ਚਿੱਤ ਤੇ ਮੱਥੇ ਤੇ ਖੇੜਾ, ਸ਼ਾਂਤ ਚਿੱਤ ਤੇ ਮੱਥੇ ਤੇ ਖੇੜਾ। ਸਾਗਰ ਗੰਭੀਰਤਾ ਤੇ, ਸਾਗਰ ਗੰਭੀਰਤਾ ਤੇ ਹਰੀ ਮੰਦਰ, ਹਰੀ ਮੰਦਰ 'ਚ ਬੈਠ ਸੱਚੇ ਪਾਤਸ਼ਾਹ, ਹਰੀ ਮੰਦਰ 'ਚ ਬੈਠ ਸੱਚੇ ਪਾਤਸ਼ਾਹ ਜੀ। ਸੁਣ ਰਹੇ ਸੀ ਆਸਾ ਵਾਰ ਨੂੰ, ਸੁਣ ਰਹੇ ਸੀ ਆਸਾ ਵਾਰ ਨੂੰ ਜੀ, ਜਦ ਪਾਤਸ਼ਾਹ, ਜਦ ਪਾਤਸ਼ਾਹ ਪੁਜੇ ਵਿੱਚ ਮਹਿਲਾਂ, ਜਦ ਪਾਤਸ਼ਾਹ ਪੁਜੇ ਵਿੱਚ ਮਹਿਲਾਂ। ਤੱਕ ਕੇ ਨੂਰਾਨੀ ਮੁਖੜਾ, ਤੱਕ ਕੇ ਨੂਰਾਨੀ ਮੁਖੜਾ, ਚੁੱਕ ਬੰਦਨਾ, ਚੁੱਕ ਬੰਦਨਾ ਗੁਰਾਂ ਨੇ ਕੀਤੀ, ਚੁੱਕ ਬੰਦਨਾ ਗੁਰਾਂ ਨੇ ਕੀਤੀ। ਭੇਦ ਦੱਸੋ ਸੱਚੇ ਪਾਤਸ਼ਾਹ, ਭੇਦ ਦੱਸੋ ਸੱਚੇ ਪਾਤਸ਼ਾਹ, ਛੋਟੇ ਲਾਲ ਨੂੰ, ਛੋਟੇ ਲਾਲ ਨੂੰ ਮੱਥਾ ਕਿਉਂ ਟੇਕਿਆ, ਛੋਟੇ ਲਾਲ ਨੂੰ ਮੱਥਾ ਕਿਉਂ ਟੇਕਿਆ? ਓਏ ਹੋਵੇਗਾ ਇਹ ਬਲੀ ਸੂਰਮਾ, ਹੋਵੇਗਾ ਇਹ ਬਲੀ ਸੂਰਮਾ, ਨਾਲ ਹੋਵੇਗਾ, ਨਾਲ ਹੋਵੇਗਾ ਜਗਤ ਦਾ ਰਾਖਾ, ਨਾਲੇ ਹੋਵੇਗਾ ਜਗਤ ਦਾ ਰਾਖਾ। ਚਿਹਰੇ ਤੇ ਇਲਾਹੀ ਨੂਰ ਹੈ, ਚਿਹਰੇ ਤੇ ਇਲਾਹੀ ਨੂਰ ਹੈ, ਬਾਹਾਂ ਲੰਬੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।